ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਨਾਨਕ ਤੇਰੀ ਵੱਡੀ ਕਮਾਈ। ਸਾਹਿਬ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਜੇ ਇਹ ਜੀ। ਸੋ ਤੁਸੀਂ ਪ੍ਰਕਾਸ਼ ਦਿਹਾੜੇ ਤੇ ਇਹ ਸ਼ਬਦ ਗਾਇਨ ਕਰ ਸਕਦੇ ਹੋ, ਗੁਰੂ ਨਾਨਕ ਸਾਹਿਬ ਜੀ ਦੀ ਮਹਿਮਾ ਨੂੰ ਗਾਇਨ ਕਰ ਸਕਦੇ ਹੋ। ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਇਹ ਸ਼ਬਦ ਗਾਇਨ ਕੀਤਾ ਹੈ ਜੀ। ਬਹੁਤ ਹੀ ਪਿਆਰੀ ਕੰਪੋਜੀਸ਼ਨ ਹੈ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ ਜੀ। ਸੋ ਆਓ ਜੀ, ਕੈਰਵੇ ਵਿੱਚ ਇਹ ਸ਼ਬਦ ਗਾਇਨ ਹੋਏਗਾ। ਆਪਾਂ ਇਹ ਸ਼ਬਦ ਪਹਿਲਾਂ ਗਾਇਨ ਕਰਦੇ ਹਾਂ, ਉਸ ਤੋਂ ਬਾਅਦ ਇਸ ਸ਼ਬਦ ਨੂੰ ਸਿੱਖਦੇ ਹਾਂ ਜੀ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ ਸੁਭ ਬਚਨ, ਸਿੱਧ ਬੋਲਨ ਸੁਭ ਬਚਨ। ਆਓ ਜੀ ਸ਼ਬਦ ਸਿੱਖਦੇ ਹਾਂ ਜੀ। ਧੰਨ ਨਾਨਕ, ਧੰਨ ਨਾਨਕ ਤੇ ਤੇਰੀ ਤੇਰੀ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਕਮਾਈ। ਹੁਣ ਗਾਇਨ ਕਰਦੇ ਹਾਂ ਪਹਿਲਾਂ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ, ਸਿੱਧ ਬੋਲਨ, ਸਿੱਧ ਬੋਲਨ, ਸਿੱਧ ਬੋਲਨ, ਸੁਭ ਬਚਨ ਸਿੱਧ ਬੋਲਨ, ਸੁਭ ਬਚਨ ਸੁਭ ਬਚਨ ਸਿੱਧ ਬੋਲਨ, ਸੁਭ ਬਚਨ ਸੁਭ ਬਚਨ ਸੁਭ ਬਚਨ। Dhan Nanak teri vadii kmaee। Simple ਵੀ ਕਰ ਸਕਦੇ ਹੋ ਤੁਸੀਂ ਇਸ ਤਰ੍ਹਾਂ ਵੀ, ਕਮਾ ਕਮਾਈ, ਐਵੇਂ ਵੀ ਕਰ ਸਕਦੇ ਹੋ, ਐਵੇਂ ਕਮਾਈ। Dhan Nanak teri vadii kmaee, ਵੱਡੀ ਕਮਾਈ, ਵੱਡੀ ਕਮਾਈ। Dhan Nanak teri vadii kmaee। ਇਹ ਹੈ ਜੀ ਇਸ ਦੀ ਅਸਥਾਈ। ਇਸ ਦੇ ਅੰਤਰੇ ਦੀ ਵੀਡੀਓ ਆਪਾਂ, ਇਸ ਦਾ ਅੰਤਰਾ ਜੋ ਆਪਾਂ ਅਗਲੀ ਵੀਡੀਓ ਦੇ ਵਿੱਚ ਸਿੱਖਾਂਗੇ ਜੀ। ਅੰਤਰੇ ਦੀ ਵੀਡੀਓ ਦੇ ਵਿੱਚ ਮੈਂ ਅਸਥਾਈ ਦਾ ਵੀ ਜੋ ਆਪਾਂ ਹੁਣ ਕੀਤਾ ਹੈ ਪਹਿਲਾ ਪਾਰਟ, ਉਸ ਦਾ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਾਂਗਾ ਜੀ। ਔਰ ਜੋ ਅੰਤਰੇ ਦੀ ਵੀਡੀਓ ਜਦੋਂ ਬਣ ਕੇ ਆਏਗੀ, ਆਪਾਂ ਉਸ ਦਾ ਲਿੰਕ ਹੈ ਵੀਡੀਓ ਦਾ, ਉਹ ਮੈਂ ਅਸਥਾਈ ਦੇ ਡਿਸਕ੍ਰਿਪਸ਼ਨ 'ਚ ਪਾ ਦੇਵਾਂਗਾ ਜੀ। ਸੋ ਸਾਰਿਆਂ ਨੂੰ ਬੇਨਤੀ ਹੈ, ਜਦੋਂ ਵੀ ਆਪ ਜੀ ਵੀਡੀਓ ਨੂੰ ਦੇਖਦੇ ਹੋ, ਕੀਰਤਨ ਦੀ ਵੀਡੀਓ ਨੂੰ ਦੇਖਦੇ ਹੋ ਜੀ, ਸੋ ਸਾਰਿਆਂ ਨਾਲ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਹੋਰ ਵੀ ਸੰਗਤ ਲਾਹਾ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।